ਸਸੇਕਾਲ ਜੀ ਮੈਂ ਡਾਕਟਰ ਬਲਵੀਰ ਸਿੰਘ ਸਿਹਤ ਮੰਤਰੀ ਪੰਜਾਬ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਜਿਹੜਾ ਕੋਵਿਡ ਦੀ ਬਿਮਾਰੀ ਹੋਣ ਸਾਰੇ ਜਾਣਦੇ ਆ ਜਦੋਂ ਪੂਰੀ ਦੁਨੀਆ ਦੇ ਵਿੱਚ ਹੋਵੇ ਉਹਨੂੰ ਪੈਂਡੈਮਿਕ ਕਹਿੰਦੇ ਆ ਤੇ ਜੇ ਇਹ ਬਹੁਤ ਮਤਲਬ ਕਿਸੇ ਦੇਸ਼ ਦੇ ਵਿੱਚ ਬਹੁਤ ਜ਼ਿਆਦਾ ਫੈਲ ਜਾਏ ਉਹਨੂੰ ਐਪੀਡੈਮਿਕ ਕਹਿੰਦੇ ਆ ਜੇ ਜਦੋਂ ਕੋਈ ਬਿਮਾਰੀ ਬਹੁਤ ਜ਼ਿਆਦਾ ਫੈਲ ਚੁੱਕੀ ਹੋਵੇ ਤਾਂ ਫਿਰ ਉਹ ਸਮੇਂ ਤੋਂ ਸਮੇਂ ਜਿਹੜਾ ਕਦੇ-ਕਦੇ ਜਦੋਂ ਲੋਕਾਂ ਦੀ ਰੈਜ਼ਿਸਟੈਂਸ ਲੋ ਹੁੰਦੀ ਹੈ ਕੋਈ ਬਾਹਰਲੇ ਦੇਸ਼ ਤੋਂ ਆਂਦਾ ਉਹ ਵਾਲੀ ਇਨਫੈਕਸ਼ਨ ਲੈ ਕੇ ਆਂਦਾ ਤਾਂ ਫਿਰ ਇਹ ਇੰਡੇਮਿਕ ਹੋ ਜਾਂਦੀ ਹੈ ਕਿਤੇ ਨਾ ਕਿਤੇ ਕਿਤੇ 20 ਕੇਸ ਹੋ ਗਏ 200 ਕੇਸ ਹੋ ਗਏ 400 ਕੇਸ ਹੋ ਗਿਆ ਸੋ ਇਸ ਤਰ੍ਹਾਂ ਦਾ ਇੱਕ ਇੰਡੇਮਿਕ એપisode ਇੰਡੀਆ ਦੇ ਵਿੱਚ ਹੋਇਆ ਜਿਹਦੇ ਵਿੱਚ ਦਿੱਲੀ ਔਰ ਕੇਰਲੋਂ ਕੁਝ ਹੋਰ ਸਟੇਟਸ ਦੇ ਵਿੱਚ ਜਿਹੜਾ ਆਸੇ-ਪਾਸੇ ਰਾਣਾ ਵਗੈਰਾ ਉਹਦੇ ਵਿੱਚ ਕੇਸਸ ਆਏ ਇਹਦਾ ਜਿਹੜਾ ਮੈਂ ਕਹਾ ਉਹ ਜੇ 1 ਜੇ 1 ਜਿਹੜਾ ਵੇਰੀਐਂਟ ਹੈ ਮਾਈਲਡ ਵੇਰੀਐਂਟ ਹੈ ਕੋਈ ਸੀਰੀਅਸ ਬਿਮਾਰੀ ਨਹੀਂ ਆ ਜਿੰਨੇ ਪੇਸ਼ੈਂਟਸ ਆਏ ਉਹਨਾਂ ਚੋਂ 98% ਤੋਂ ਜ਼ਿਆਦਾ ਡਿਸਚਾਰਜ ਹੋ ਚੁੱਕੇ ਆ ਪੰਜਾਬ ਦੇ ਵਿੱਚ ਕੋਈ ਕੇਸ ਨਹੀਂ ਆਇਆ ਮੈਂ ਦੁਬਾਰਾ ਦੱਸ ਰਿਹਾ ਕਿ ਪੰਜਾਬ ਦੇ ਵਿੱਚ ਅਸੀਂ ਟੈਸਟਿੰਗ ਕਰ ਰਹੇ ਆ ਕੋਈ ਕੇਸ ਨਹੀਂ ਆਇਆ ਔਰ ਸਾਡੇ ਕੋਲੇ ਸਾਰੇ ਜਿੰਨੇ ਸਾਡੇ ਜ਼ਿਲ੍ਹਾ ਹਸਪਤਾਲ ਆ ਮੈਡੀਕਲ ਕਾਲਜਸ ਆ ਸਾਡੇ ਕੋਲੇ ਬੈਡਸ ਐਮਰਜੈਂਸੀ ਜਿਹੜਾ ਆਕਸੀਜਨ ਔਰ ਸਾਡੇ ਕੋਲੇ ਪੂਰੀ ਤਿਆਰੀ ਹੈ ਕਿਸੇ ਕਿਸਮ ਦੀ ਕੋਈ ਐਮਰਜੈਂਸੀ ਆਵੇ ਚਾਹੇ ਪਿੱਛੇ ਪਾਕਿਸਤਾਨ ਨਾਲ ਲੜਾਈ ਕਰਕੇ ਜਿਹੜਾ ਸੀਗਾ ਵੀ ਕੋਈ ਵਾਰ ਕੈਜੁਐਲਟੀਆਂ ਆ ਜਾਣ ਜਾ ਇਸ ਤਰ੍ਹਾਂ ਬਰਦ ਦੇ ਕੇਸਸ ਆਏ ਆ ਤੇ ਕੋਵਿਡ ਆ ਜੇ ਅਸੀਂ ਪੂਰਾ ਆਪਣਾ ਜਿਹੜਾ ਐਮਰਜੈਂਸੀ ਦੀ ਤਿਆਰੀ ਆ ਪੰਜਾਬ ਸਰਕਾਰ ਦੀ ਪੂਰੀ ਆ ਲੋਕਾਂ ਨੂੰ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਆ ਕੁਝ ਜਿਹੜੇ মিডিਆ ਵਾਲੇ ਚਲਾ ਰਹੇ ਆ ਜਿਹੜੇ ਪੱਤਰਕਾਰ ਆ ਉਹ ਆਪਣਾ ਫਰਜ਼ ਅਦਾ ਕਰ ਰਹੇ ਹੋਣਗੇ ਲੇਕਿਨ ਲੋਕਾਂ ਨੂੰ ਪੈਨੇ ਕਰਨ ਦੀ ਲੋੜ ਨਹੀਂ ਆ ਸਰਕਾਰ ਪੂਰੀ ਤਰ੍ਹਾਂ ਤਿਆਰ ਹੈ ਟੈਸਟਿੰਗ ਹੋ ਰਹੀ ਆ ਔਰ ਪੂਰੀ ਕਿਸੇ ਵੀ ਐਮਰਜੈਂਸੀ ਨਾਲ ਮੁਜੱਤਨ ਵਾਸਤੇ ਸਾਡੀ ਪੂਰੀ ਤਿਆਰੀ ਹੈ ਜੀ ਬਹੁਤ ਬਹੁਤ ਧੰਨਵਾਦ ਜੀ